ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਹੀ ਵਧੀਆ ਟੌਪਿਕ ਆ। ਵਿਸ਼ਾ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹੋਰ ਕੋਈ ਵੀ ਫਾਇਦਾ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਕਈ ਬੰਦੇ ਬਹੁਤ ਮਿਹਨਤ ਕਰਦੇ ਆ, ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਪਰ ਸਕਸੈਸ ਨਹੀਂ ਮਿਲਦੀ, ਤਰੱਕੀ ਨਹੀਂ ਮਿਲਦੀ। ਰੀਜ਼ਨ ਕੀ ਆ, ਠੀਕ ਆ, ਉਸ ਬਾਰੇ ਡਿਸਕਸ ਕਰਾਂਗੇ। ਤਿੰਨ ਗੱਲਾਂ ਦੱਸਾਂਗੇ ਜੀ, ਬਹੁਤ ਵਧੀਆ ਗੱਲਾਂ ਨੇ। ਛੋਟੀ ਜਿਹੀ ਵੀਡੀਓ ਧਿਆਨ ਨਾਲ ਸੁਣਿਓ, ਬੜੇ ਕੰਮ ਆਉਣ ਵਾਲੀਆਂ ਗੱਲਾਂ ਨੇ, ਹਨਾ, ਵੀ ਸਕਸੈਸ ਕਿਉਂ ਨਹੀਂ ਮਿਲਦੀ ਹੈ ਨਾ ਮਿਹਨਤ ਕਰਨ ਦੇ ਬਾਵਜੂਦ ਵੀ। ਸਭ ਤੋਂ ਪਹਿਲੇ ਨੰਬਰ ਤੇ ਜੀ ਆਪਾਂ ਗੱਲ ਕਰਾਂਗੇ, ਜਦੋਂ ਕੋਈ ਬੰਦਾ ਕਿਸੇ ਫੀਲਡ ਵਿੱਚ ਕੰਮ ਕਰ ਰਿਹਾ ਹੁੰਦਾ, ਠੀਕ ਹੈ ਜੀ, ਉਸ ਟਾਈਮ ਹਨਾ, ਮੰਨ ਲਓ ਸਾਲ ਦੋ ਸਾਲ ਤੋਂ ਕਿਸੇ ਫੀਲਡ ਵਿੱਚ ਕੰਮ ਕਰ ਰਿਹਾ, ਬਟ ਉਹਨੂੰ ਸਕਸੈਸ ਨਹੀਂ ਮਿਲਦੀ। ਉਹ ਕੀ ਕਰਦਾ? ਉਹ ਦੂਸਰੇ ਕਿਸੇ ਹੋਰ ਪਰਸਨ ਦੀ ਫੀਲਡ ਵੱਲ ਅਟਰੈਕਟ ਹੋ ਜਾਂਦਾ ਹਨਾ। ਕੋਈ ਹੋਰ ਬੰਦਾ ਕੋਈ ਹੋਰ ਕੰਮ ਕਰਦਾ, ਉਹ ਦੇਖਦਾ ਯਾਰ ਉਹ ਉਸ ਫੀਲਡ ਦੇ ਵਿੱਚ ਕੰਮ ਕਰ ਰਿਹਾ, ਉਹ ਜ਼ਿਆਦਾ ਪੈਸਾ ਕਮਾ ਰਿਹਾ। ਉਹ ਕੀ ਕਰਦਾ? ਆਪਣੀ ਲਾਈਨ ਚੇਂਜ ਕਰ ਦਿੰਦਾ ਆ। ਪਹਿਲਾਂ ਜਿਹੜੇ ਦੋ ਸਾਲ ਉਹ ਆਪਣਾ ਕੰਮ ਕਰ ਰਿਹਾ, ਉਹਨਾਂ ਨੂੰ ਛੱਡ ਕੇ ਇੱਕਦਮ ਦੂਸਰੀ ਲਾਈਨ ਫੜ ਲੈਂਦਾ, ਠੀਕ ਹੈ ਜੀ, ਕਿਸੇ ਨੂੰ ਦੇਖ ਕੇ ਵੀ ਉਹ ਬੰਦਾ ਵੱਧ ਪੈਸਾ ਕਮਾ ਰਿਹਾ। ਇਹ ਸਭ ਤੋਂ ਵੱਡੀ ਗਲਤੀ ਹੁੰਦੀ ਆ। ਦੇਖੋ, ਪਹਿਲਾਂ ਦੋ ਸਾਲ ਉੱਥੇ ਖਰਾਬ ਕਰਦਾ, ਫਿਰ ਉਹ ਨਵੇਂ ਵਰਕ ਦੇ ਵਿੱਚ ਪੈ ਜਾਂਦਾ ਹਨਾ, ਫਿਰ ਦੋ ਸਾਲ ਉੱਥੇ ਖਰਾਬ ਹੋਊਗਾ। ਜੇ ਉਹ 'ਚ ਨਾ ਉਹਨੂੰ ਸਕਸੈਸ ਮਿਲੀ, ਉਹ ਫਿਰ ਕਿਸੇ ਤੀਸਰੇ ਬੰਦੇ ਨੂੰ ਦੇਖ ਲਓ ਵੀ ਯਾਰ ਉਹ ਕੰਮ ਕਰ ਲੈਂਦੇ ਆ, ਠੀਕ ਹੈ ਜੀ। ਨਹੀਂ, ਇਦਾਂ ਨਹੀਂ ਕਰਨਾ ਚਾਹੀਦਾ। ਉਹ ਇਹ ਨਹੀਂ ਦੇਖਦਾ ਵੀ ਉਸ ਪਰਸਨ ਨੇ ਦਸ ਸਾਲ ਹੋ ਗਏ ਉਸ ਕੰਮ 'ਚ ਪਏ ਨੂੰ, ਉਹ ਤਾਂ ਕਰਕੇ ਸਕਸੈਸ ਹੋਇਆ। ਹੁਣ ਤੁਸੀਂ ਇਹ ਚੀਜ਼ ਧਿਆਨ ਰੱਖੋ, ਜਿਹੜਾ ਤੁਸੀਂ ਦੋ ਸਾਲ ਪਹਿਲਾਂ ਵਾਲੇ ਕੰਮ ਲਾਏ ਕੰਮ ਚ ਲਾਏ ਸੀਗੇ, ਉਹ ਕੰਮ ਤਾਂ ਉਹ ਤਾਂ ਤੁਹਾਡਾ ਜਿਹੜਾ ਟਾਈਮ ਸੀਗਾ ਉਹ ਸਾਰਾ ਵੇਸਟ ਗਿਆ, ਤੁਸੀਂ ਨਵਾਂ ਕੰਮ ਸ਼ੁਰੂ ਕਰ ਲਿਆ। ਜੇ ਤੁਸੀਂ ਇਸ ਤਰ੍ਹਾਂ ਹੀ ਲਾਈਨ ਚੇਂਜ ਕਰਦੇ ਤਾਂ ਤੁਸੀਂ ਕਦੇ ਵੀ ਸਕਸੈਸ ਨਹੀਂ ਹੋ ਸਕਦੇ। ਇਹ ਚੀਜ਼ ਦਾ ਧਿਆਨ ਰੱਖੋ, ਠੀਕ ਹੈ ਜੀ। ਇੱਕ ਲਾਈਨ ਚੁਣੋ, ਠੀਕ ਹੈ ਜੀ। ਨੰਬਰ ਦੋ ਤੇ ਇਹ ਗੱਲ ਕਰਾਂਗੇ ਕਿ ਜਿਹੜੇ ਵੀ ਫੀਲਡ ਦਾ ਤੁਸੀਂ ਕੰਮ ਚੂਜ਼ ਕਰਦੇ ਹੋ, ਜੋ ਵੀ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਪਰਫੈਕਸ਼ਨ ਬਹੁਤ ਜ਼ਰੂਰੀ ਆ, ਵੀ ਤੁਸੀਂ ਉਸ ਚੀਜ਼ ਦੇ ਵਿੱਚ, ਉਸ ਫੀਲਡ ਦੇ ਵਿੱਚ ਪਰਫੈਕਟ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਅਧੂਰੀ ਜਾਣਕਾਰੀ ਨਹੀਂ ਹੋਣੀ ਚਾਹੀਦੀ ਤੁਹਾਨੂੰ ਉਸ ਚੀਜ਼ ਬਾਰੇ। ਇੰਨੀ ਕੁ ਪਰਫੈਕਸ਼ਨ ਹੋਣੀ ਚਾਹੀਦੀ ਹੈ ਕਿ ਲੋਕ ਕਹਿਣ ਵੀ ਹਾਂ ਯਾਰ ਉਹ ਬੰਦੇ ਕੋਲੋਂ ਉਹ ਕੰਮ ਕਰਾਉਣਾ ਹੈ, ਫਿਰ ਤੁਹਾਨੂੰ ਸਕਸੈਸ ਮਿਲੂਗੀ, ਠੀਕ ਹੈ। ਜੇ ਤੁਸੀਂ ਅਧੂਰਾ ਕੰਮ ਸਿੱਖਿਆ, ਫਿਰ ਨਹੀਂ ਸਕਸੈਸ ਮਿਲ ਸਕਦੀ। ਨਾਲੇ ਜਿਵੇਂ ਜਿਵੇਂ ਜੋ ਵੀ ਅਪਡੇਟ ਆਈ ਜਾਂਦੇ ਆ ਉਸ ਚੀਜ਼ ਦੇ ਵਿੱਚ, ਜੋ ਤੁਸੀਂ ਜਿਹੜਾ ਕੰਮ ਕਰਦੇ ਹੋ, ਤੁਹਾਨੂੰ ਉਹਦੇ ਨਾਲ ਨਾਲ ਅਪਡੇਟ ਹੋਣਾ ਬਹੁਤ ਲਾਜ਼ਮੀ ਆ, ਠੀਕ ਹੈ ਜੀ। ਨੰਬਰ ਦੋ ਤੇ ਇਹ ਸੀ। ਨੰਬਰ ਤਿੰਨ ਤੇ ਵੈਲਿਊ, ਸਮੇਂ ਦੀ ਵੈਲਿਊ, ਠੀਕ ਹੈ ਜੀ। ਕਈ ਬੰਦੇ ਕੀ ਕਰਦੇ, ਬਸ ਅੱਠ ਘੰਟੇ ਹੈ ਜੀ, ਅੱਠ ਘੰਟੇ ਹੀ ਕੰਮ ਕਰਨਾ ਹਨਾ। ਨਹੀਂ, ਇਦਾਂ ਨਾ ਕਰੋ, ਅੱਠ ਘੰਟੇ ਤੋਂ ਵੱਧ ਕੰਮ ਕਰੋ ਹਨਾ, ਆਪਣਾ ਟਾਈਮ ਦਿਓ ਉਸ ਚੀਜ਼ ਨੂੰ ਹਨਾ। ਦਸ ਘੰਟੇ ਕੰਮ ਕਰੋ, ਬਾਰਾਂ ਘੰਟੇ ਕੰਮ ਕਰੋ, ਠੀਕ ਹੈ ਜੀ। ਕਿਉਂਕਿ ਜਦੋਂ ਤੁਸੀਂ ਹੁਣ ਉਸ ਆਪਣੇ ਵਰਕ ਨੂੰ ਦਓਗੇ, ਟਾਈਮ ਦਓਗੇ, ਤਾਂ ਉਹ ਟਾਈਮ ਆਉਣ ਵਾਲੇ ਸਮੇਂ ਤੁਹਾਨੂੰ ਵੈਲਥ ਦੇ ਰੂਪ ਵਿੱਚ ਮਿਲੂਗਾ। ਸੋ ਦੋਸਤੋ, ਇਹ ਚੀਜ਼ਾਂ ਆਪਣੀ ਲਾਈਫ 'ਚ ਪੱਕੀਆਂ ਕਰ ਲਓ ਜਿਹੜੀਆਂ ਮੈਂ ਦੱਸੀਆਂ ਵੀ ਇਦਾਂ ਨਹੀਂ ਕਰਨੀਆਂ ਹੈਗੀਆਂ, ਠੀਕ ਹੈ ਜੀ। ਜੋ ਕਰਨਾ ਆ, ਜੋ ਸੋਚਣਾ, ਜੋ ਵੀ ਤੁਸੀਂ ਮਿਥਿਆ ਹੋਇਆ, ਉਹਨੂੰ ਇਸ ਤਰੀਕੇ ਨਾਲ ਕਰੋ ਵੀ ਹਾਂ, ਕਦੇ ਵੀ ਕਿਸੇ ਨੂੰ ਦੇਖ ਕੇ ਲਾਈਨ ਨਾ ਚੇਂਜ ਕਰੋ, ਠੀਕ ਹੈ ਜੀ, ਮੈਂ ਆਪਣੀ ਲਾਈਨ ਚੇਂਜ ਕਰਨੀ ਆ। ਤੇ ਪਰਫੈਕਸ਼ਨ ਜ਼ਰੂਰੀ ਆ, ਤੇ ਨੰਬਰ ਤਿੰਨ ਤੇ ਸਮੇਂ ਦੀ ਵੈਲਿਊ ਸਮਝੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri Akal.